ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਪੁਰਾਣੇ ਸਮੇਂ ਦੇ ਵਿੱਚ ਨਾ ਜੀ, ਵਿਆਹ ਹੁੰਦਾ ਸੀ ਜਦੋਂ ਲੜਕੀ ਦਾ, ਉਹਦੇ ਆਨੰਦ ਕਾਰਜਾਂ ਤੋਂ ਬਾਅਦ ਸਿੱਖਿਆ ਦਿੱਤੀ ਜਾਂਦੀ ਸੀ ਆਪਣੀ ਧੀ ਨੂੰ। ਉਹ ਸਿੱਖਿਆ ਦਾ ਜਿਹੜਾ ਰਿਵਾਜ ਹੈ, ਅੱਜ ਅਲੋਪ ਹੋ ਰਿਹਾ ਹੈ। ਮੇਰੇ ਮਨ ਦੇ ਵਿੱਚ ਆਇਆ ਸੀਗਾ ਵੀ ਸਿੱਖਿਆ ਸੁਣਾਈ ਜਾਵੇ ਤੇ ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਜੀ ਸਿੱਖਿਆ। ਤੇ ਜੇ ਵਧੀਆ ਲੱਗੀ ਜੀ ਤਾਂ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਆਪਾਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਸਿੱਖਿਆ। ਧੀਆਂ ਵਾਲਿਓ ਦਿਲਾਂ ਨੂੰ ਥੰਮ ਲੈਣਾ, ਮੇਰੀ ਸਿੱਖਿਆ ਦਿਲਾਂ ਨੂੰ ਹਿਲਾਉਣ ਵਾਲੀ। ਲਫ਼ਜ਼ ਲਫ਼ਜ਼ ਦੇ ਵਿੱਚ ਪਿਆਰ ਭਰਿਆ, ਪੱਥਰ ਦਿਲਾਂ ਨੂੰ ਮੋਮ ਬਣਾਉਣ ਵਾਲੀ। ਧੀਆਂ ਕੀ ਬਣਾਈਆਂ ਬਣਾਉਣ ਵਾਲੇ, ਪਾਲ ਪਲੋਸ ਕੇ ਹੱਥੀਂ ਵਿਛੋੜ ਦੇਣਾ। ਮੋਤੀ ਕੱਢ ਕੇ ਆਪਣੀ ਮਾਲਾ ਵਿੱਚੋਂ ਕਿਸੇ ਹੋਰ ਦੀ ਮਾਲਾ ਵਿੱਚ ਜੋੜ ਦੇਣਾ। ਹੱਥੀਂ ਕੱਟ ਦੇਣਾ ਟੁਕੜਾ ਜਿਗਰ ਵਾਲਾ, ਖੂਨ ਅੱਖੀਆਂ ਰਾਹੀਂ ਰੋੜ ਦੇਣਾ। ਇੱਥੇ ਪੱਥਰ ਜਿਹੀ ਰਸਮ ਦਾ ਕੰਮ ਇਹੋ, ਸੀਸਾ ਮਾਪਿਆਂ ਦੇ ਦਿਲਾਂ ਦਾ ਤੋੜ ਦੇਣਾ। ਧੀਏ ਛੱਡ ਚੱਲੀ ਏਂ ਦੂਰ ਸਾਨੂੰ, ਦਿਲ ਵਿੱਚ ਸਾਡਾ ਲੈ ਜਾ ਪਿਆਰ ਤੂੰ। ਦਿਲੋਂ ਤੈਨੂੰ ਹੋਰ ਕੁਝ ਨਹੀਂ ਆਖ ਅਸੀਂ ਸਕਦੇ, ਸਾਡੇ ਹੰਝੂਆਂ ਦਾ ਧੀਏ ਹਾਰ ਲੈ ਜਾ। ਆ ਕੁਝ ਅਸੀਸਾਂ ਦੇ ਫੁੱਲ ਨਾਲ ਲੈ ਜਾ, ਕੁਝ ਸਾਡੇ ਤੋਂ ਲਫ਼ਜ਼ ਵਿਚਾਰ ਲੈ ਜਾ। ਭੈਣੇ ਠਹਿਰ ਜਾ ਤੂੰ ਹੋਰ ਦੋ ਘੜੀਆਂ, ਦੇਵੇ ਸਿੱਖਿਆ ਜੋ ਪਰਿਵਾਰ ਲੈ ਜਾ। ਭੈਣੇ ਠਹਿਰ ਜਾ ਤੂੰ ਹੋਰ ਦੋ ਘੜੀਆਂ, ਦੇਵੇ ਸਿੱਖਿਆ ਜੋ ਪਰਿਵਾਰ ਲੈ ਜਾ। ਧੀਏ ਛੱਡ ਚੱਲੀ ਏਂ ਦੂਰ ਸਾਨੂੰ, ਦਿਲ ਵਿੱਚ ਸਾਂਭ ਕੇ ਸਾਡਾ ਪਿਆਰ ਲੈ ਜਾ। ਤੈਨੂੰ ਹੋਰ ਕੁਝ ਨਹੀਂ ਅਸੀਂ ਦੇ ਸਕਦੇ, ਸਾਡੇ ਹੰਝੂਆਂ ਦਾ ਧੀਏ ਹਾਰ ਲੈ ਜਾ। ਆ ਕੁਝ ਅਸੀਸਾਂ ਦੇ ਫੁੱਲ ਨਾਲ ਲੈ ਜਾ, ਕੁਝ ਸਾਡੇ ਤੋਂ ਲਫ਼ਜ਼ ਵਿਚਾਰ ਲੈ ਜਾ। ਭੈਣੇ ਠਹਿਰ ਜਾ ਤੂੰ ਹੋਰ ਦੋ ਘੜੀਆਂ, ਦੇਵੇ ਸਿੱਖਿਆ ਜੋ ਪਰਿਵਾਰ ਲੈ ਜਾ। ਸਹੁਰੇ ਘਰ ਜਾਣਾ ਭੈਣੇ ਪੱਲੇ ਨੂੰ ਬੋਚ ਕੇ, ਜਿਹੜਾ ਕੰਮ ਕਰਨਾ ਭੈਣੇ ਮਨ ਦੇ ਵਿੱਚ ਸੋਚ ਕੇ, ਸੰਭਰ ਕੇ ਕੂੜਾ ਭੈਣੇ ਕੌਲੇ ਨਾਲ ਲਾਈਂ ਨਾ, ਬੈਠੀ ਗੁਆਂਢਣ ਕੋਲੋਂ ਬੇਲੀ ਅਖਵਾਈਂ ਨਾ, ਬੈਠੀ ਗੁਆਂਢਣ ਕੋਲੋਂ ਬੇਲੀ ਅਖਵਾਈਂ ਨਾ। ਬਾਗਾਂ ਦੀਏ ਸੋਹਲ ਕਲੀਏ, ਛੇਤੀ ਕੁਮਲਾਈਂ ਨਾ, ਬਾਗਾਂ ਦੀਏ ਸੋਹਲ ਕਲੀਏ। ਲੋਹੜੀ ਦੀਵਾਲੀ ਭੈਣੇ ਕਰ ਸ਼ਗਨ ਮਨਾਈਂ ਤੂੰ, ਕੁੜੀਆਂ ਨੂੰ ਇਕੱਠੀਆਂ ਕਰਕੇ ਵਿਹੜਾ ਸਜਾਈਂ ਤੂੰ। ਕੰਮਾਂ ਨੂੰ ਤਾਂ ਭੈਣੇ ਜਮਾਂ ਘਬਰਾਈਂ ਨਾ, ਬਾਗਾਂ ਦੀਏ ਸੋਹਲ ਕਲੀਏ, ਛੇਤੀ ਘਬਰਾਈਂ ਨਾ, ਬਾਗਾਂ ਦੀਏ ਸੋਹਲ ਕਲੀਏ, ਛੇਤੀ ਘਬਰਾਈਂ ਨਾ। ਆਏ ਨੇ ਸੱਜਣ ਭੈਣੇ, ਲੈ ਜਾਣਗੇ ਨਾਲ ਕੁੜੇ, ਮਾਪਿਆਂ ਨਾਲੋਂ ਤੋੜ ਜਾਣਗੇ ਗੂੜ੍ਹਾ ਮੋਹ ਪਿਆਰ ਕੁੜੇ। ਮਾਪਿਆਂ ਨਾਲੋਂ ਤੋੜ ਜਾਣਗੇ ਗੂੜ੍ਹਾ ਮੋਹ ਪਿਆਰ ਕੁੜੇ। ਮਾਪਿਆਂ ਨੇ ਪਾਲੀਆਂ ਧੀਆਂ ਪੁੱਤਾਂ ਤੋਂ ਪਿਆਰੀਆਂ, ਕਰਦੀ ਸੀ ਅਰਜ਼ ਬਾਬਲਾ ਰੱਖ ਲੈ ਕੁਆਰੀਆਂ, ਕਰਦੀ ਸੀ ਅਰਜ਼ ਬਾਬਲਾ। ਰੱਖੀ ਨਾ ਜਾਂਦੀ ਧੀਏ ਅੱਜ ਤੂੰ ਰਾਤ ਕੁੜੇ, ਆਏ ਨੇ ਸੱਜਣ ਧੀਏ ਲੈ ਜਾਣਗੇ ਨਾਲ ਕੁੜੇ। ਪਿਤਾ ਨੇ ਅੱਖੀਆਂ ਭਰੀਆਂ, ਮਾਤਾ ਵੀ ਰੋਈ ਸੀ, ਭਾਬੋ ਨੇ ਸ਼ੁਕਰ ਮਨਾਇਆ, ਚੰਗੀ ਗੱਲ ਹੋਈ ਸੀ। ਭਾਬੋ ਨੇ ਸ਼ੁਕਰ ਮਨਾਇਆ, ਚੰਗੀ ਗੱਲ ਹੋਈ ਸੀ। ਮਾਪਿਆਂ ਨੂੰ ਚੇਤੇ ਕਰਕੇ ਮਨ ਭਰ ਆਈਂ ਨਾ, ਬਾਗਾਂ ਦੀਏ ਸੋਹਲ ਕਲੀਏ, ਐਵੇਂ ਘਬਰਾਈਂ ਨਾ, ਬਾਗਾਂ ਦੀਏ ਸੋਹਲ ਕਲੀਏ, ਐਵੇਂ ਘਬਰਾਈਂ ਨਾ, ਬਾਗਾਂ ਦੀਏ ਸੋਹਲ ਕਲੀਏ।